ਆਪਾਂ ਇੱਥੇ ਡਿਊਟੀ ਕਰਦੇ ਹਾਂ?
ਹਾਂਜੀ ਭਾਜੀ।
ਕਿੱਥੇ?
ਐਮਰਜੈਂਸੀ ਜੀ।
ਹੈਂ? एक्सक्यूज मी सर, एक मिनट। ये आपका एम्प्लॉय है? हाँ, ये आपका एम्प्लॉय है सर? ਕਿਹੜੇ ਡਾਕਟਰ ਸਾਹਿਬ? ਇੱਧਰ आओ, आओ। ये यहाँ पे सैंपल ले रहा है सर मरीज के। नहीं नहीं, आप अपनी जगह सही हो। ये कह रहा है कि एक मिनट, एक मिनट ਖਲੋ, ਇੱਕ ਮਿੰਟ ਖਲੋ, ਇੱਕ ਮਿੰਟ ਖਲੋ। ये कह रहा मैं यहाँ का एम्प्लॉय हूँ, डॉक्टर साहब से पूछ के सैंपल ले रहा हूँ।
भाई, निकाल के दे रहा हूँ।
ਇੱਕ ਮਿੰਟ ਦਿਖਾਓ, ਇੱਕ ਮਿੰਟ ਦਿਖਾਓ।
ਲਓ ਜੀ।
ਤੂੰ ਕਿੱਦਾਂ ਕੱਢ ਸਕਦਾ? ਤੂੰ ਡਾਕਟਰ ਹੈ?
ਭਾਈ, ਡਾਕਟਰ ਨੇ ਕਿਹਾ ਕੱਢ ਕੇ ਦੇ ਦੇ।
ਤੇਰੇ ਕੋਲ ਡਿਗਰੀ ਹੈਗੀ ਡਾਕਟਰ ਦੀ? ਤੂੰ ਕਿੱਦਾਂ ਉਹਦੇ ਸੈਂਪਲ ਕੱਢਿਆ? ਦੇਖ ਲਓ ਜੀ ਸੈਂਪਲ।
ਇੱਧਰ ਆਓ, ਡਾਕਟਰ ਕੇ ਆਓ ਨਾ ਭਾਈ।
ਆਓ, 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 ਆਓ ਮੇਰਾ ਭਰਾ, ਆ ਜਾਓ, ਆ ਜਾਓ, ਆ ਜਾਓ। ਡਾਕਟਰ ਸਾਹਿਬ ਕਹਿ ਰਹੇ ਨੇ ਸਾਡਾ EMPLOYEE ਨਹੀਂ ਹੈਗਾ। ਕਿਹੜੇ ਡਾਕਟਰ ਸਾਹਿਬ ਨੇ ਤੈਨੂੰ ਕਿਹਾ ਸੈਂਪਲ ਕੱਢ? ਕਿਹਨਾਂ ਨੇ? ਦੱਸੋ।
ਡਾਕਟਰ ਸਾਹਿਬ 9, 10, 11 ਕੱਢੇ, ਕਹਿੰਦੇ ਤੈਨੂੰ ਕਿਹਨੇ ਕਿਹਾ ਕੱਢਣਾ?
क्या हाल डॉक्टर साहब? एक मिनट देखना। डॉक्टर साहब, ये आपका एम्प्लॉय है? प्लीज़ देखिए, हमें भी पता क्या चल रहा है। प्लीज़ क्लियरली बात करेंगे, अच्छा रहेगा। आप रिस्पेक्टेड हो हमारे। ये आपका एम्प्लॉय है? आपने बोला सैंपल निकालने के लिए? इसके पास कोई अथॉरिटी है सैंपल निकालने की? ਦੇਖ ਲਓ ਜੀ, ਡਾਕਟਰ ਸਾਹਿਬ ਆਪਣੇ ਮੂੰਹੋਂ ਦੱਸ ਰਹੇ ਨੇ ਕਿ ਇਹ ਸਾਡਾ EMPLOYEE ਵੀ ਨਹੀਂ ਹੈ ਤੇ ਨਾ ਹੀ ਕਿਹਾ ਵਾ ਕਿ ਇਹਨੂੰ ਸੈਂਪਲ ਕੱਢਣ ਲਈ। ਤੂੰ ਕਿਸੇ ਮਰੀਜ਼, ਸਰ, ये किसी मरीज, एक मिਨਟ, एक मिनट, किसी मरीज के ये सैंपल निकाल रहा है, क्या ये लीगली है?
ਮੈਂ ਕੋਈ ਕਰਨ ਭਾਈ, ਕੱਢ ਕੇ ਦੇ ਰਹੇ, ਅੰਦਰ ਭੇਜਣੇ, ਸਰਕਾਰੀ ਭੇਜਣ ਡਿਆ ਮੈਂ।
ਤੂੰ ਕੱਢ ਹੀ ਨਹੀਂ ਸਕਦਾ ਯਾਰ, ਤੇਰੇ ਕੋਲ ਕੀ ਅਥਾਰਟੀ ਹੈ? ਡਾਕਟਰ ਸਾਹਿਬ ਕਹਿ ਰਹੇ ਸਾਡਾ ਤੂੰ EMPLOYEE ਨਹੀਂ ਹੈ।
ਯਾਰ, ਡਾਕਟਰ ਹੁਣ ਮੁੱਕਰ ਗਿਆ ਤੇ ਮੇਰਾ ਕੀ ਕਸੂਰ?
ਨਹੀਂ ਤੇ ਤੂੰ ਇੱਥੇ ਆਉਂਦਾ ਵਾ, ਕੰਟੀਨਿਊਸਲੀ ਆਉਂਦਾ ਫਿਰ?
ਭਾਈ, ਮੈਂ ਰੋਜ਼ ਨਹੀਂ ਆਉਂਦਾ, ਮੈਨੂੰ ਫੋਨ ਕੀਤਾ ਫੇਰ।
ਕਿਹਨੇ ਕੀਤਾ ਫੋਨ?
ਹੁਣ ਮੈਂ ਤੁਹਾਨੂੰ ਸਾਰੇ ਥੋੜ੍ਹਾ ਦੱਸੀ
ਹਾਂਜੀ, ਹਾਂਜੀ, ਆ ਜਾਓ ਬਾਹਰ ਆ ਜਾਓ, ਡਾਕਟਰ ਸਾਹਿਬ ਨਾ ਡਿਸਟਰਬ ਹੋਣ। ਤੁਹਾਨੂੰ ਕਿਹਨੇ ਫੋਨ ਕੀਤਾ ਸੀ ਜੀ ਜਨਾਬ?
ਉਹ ਇਹਨੇ ਤੁਹਾਨੂੰ ਮੈਂ ਦੱਸਣ ਲੱਗਾ, ਇਹਨੇ ਫੋਨ।
ਕਿਹਨੇ ਕੀਤਾ?
ਜਿਹਨੇ ਭੇਜਿਆ ਮੈਨੂੰ ਉਹਨੇ।
ਕਿਹਨੇ? ਬੋਲੋ ਨਾ, ਦੱਸੋ ਮੈਨੂੰ।
ਭੇਜਿਆ ਉਹਨੂੰ ਤਾਂ ਫੋਨ ਕਰ।
ਤਮੀਜ਼ ਨਾਲ, ਤਮੀਜ਼ ਨਾਲ। ਲੜਨਾ, ਲੜਨਾ, ਮੈਨੂੰ ਗੱਲ ਸੁਣ, ਤੈਨੂੰ ਕਿਹਨੇ ਕਿਹਾ ਸੀਗਾ?
ਤਮੀਜ਼ ਤੂੰ ਵੀ ਕਰ।
ਆ ਫੜ, ਆ ਫੜ।
ਉਹਨੇ ਕਿਹਾ ਨਹੀਂ, ਮੈਨੂੰ ਸੱਦ ਲੈਂਦੇ।
ਕਿਹਨਾਂ ਨੇ ਕਿਹਾ ਭਾਈ, ਤੁਹਾਨੂੰ ਦੱਸ ਤੇ ਦਿਓ।
ਆਹ ਦੇਖ ਲਓ ਜੀ, ਸ਼ਰੇਆਮ ਹਸਪੀਟਲ 'ਚ ਕੰਮ ਹੋ ਰਿਹਾ। ਇੱਥੇ ਪਰਚੀਆਂ ਕੱਟਦੇ ਨੇ ਡਾਕਟਰ, ਇਹਨਾਂ ਦੇ ਏਜੰਟ ਬੈਠੇ ਨੇ। ਇਹ ਏਜੰਟ ਕੀ ਕਰਦੇ ਨੇ, ਪਰਚੀਆਂ ਡਾਕਟਰ ਸਾਹਿਬ ਕੋਲ ਫੜ ਕੇ, ਮਰੀਜ਼ ਆਪਣੀ ਮਰਜ਼ੀ ਨਾਲ ਨਾ ਸੈਂਪਲ ਦੇ ਸਕਦਾ ਕਿਸੇ ਨੂੰ, ਨਾ ਦਵਾਈਆਂ ਦੇ ਸਕਦਾ। ਇਹ ਆਪ ਸੈਂਪਲ ਕੱਢਣ ਦੇ ਨੇ। ਤੁਸੀਂ ਲਾਈਵ ਵੇਖ ਲਿਆ, ਸੈਂਪਲ ਆਪ ਕੱਢਦਾ ਤੇ ਕਹਿੰਦਾ ਡਾਕਟਰ ਨੇ ਬੁਲਾਇਆ ਸੀਗਾ ਮੈਨੂੰ। ਕਿਹੜੀ ਦੁਕਾਨ ਤੋਂ ਆਏ ਜੇ ਤੁਸੀਂ? ਇਹਨਾਂ ਦੁਕਾਨ ਤੁਸੀਂ ਕਿੱਥੋਂ ਆਏ ਜੇ? ਆਪਾਂ ਚੱਲੇ ਆ, ਤੁਸੀਂ ਆਏ ਕਿੱਥੋਂ ਜੇ?
ਠੀਕ ਆ ਨਾ ਭਾਈ, ਮੈਂ ਪੁੱਛੋ।
ਆਏ ਕਿੱਥੋਂ ਜੇ?
ਨਹੀਂ ਭਾਈ।
ਤੁਸੀਂ ਆਏ ਕਿਹੜੀ ਦੁਕਾਨ ਤੋਂ ਜੇ?
ਵੀਰ ਜੀ, ਉਹਨੂੰ ਸੈਲੋ ਮੈਡੀਕਲ ਸਟੋਰ ਤੋਂ ਆਇਆ ਭਾਈ, ਸੈਲੋ ਮੈਡੀਕਲ ਸਟੋਰ ਤੋਂ।
ਉਹ ਭਾਜੀ ਹੈਂ? ਕਿਹੜੇ?
ਸੈਲੋ ਮੈਡੀਕਲ ਸਟੋਰ ਤੋਂ।
ਕੋਈ ਸੈਲੋ ਮੈਡੀਕਲ ਸਟੋਰ ਆ, ਅਸੀਂ ਨਹੀਂ ਜਾਣਦੇ। ਇਹ ਉੱਥੋਂ ਦਾ ਹੈਗਾ ਬੰਦਾ ਤੇ ਡੇਲੀ ਆਉਂਦੇ ਕਿ ਹਰ ਵਾਰ ਕੋਈ ਨਵੇਂ ਆਉਂਦਾ?
ਵੀਰ ਜੀ, ਮੈਨੂੰ ਭੇਜਿਆ ਆ ਉਹਨਾਂ ਦਾ ਕੋਈ ਭੇਜਿਆ ਕਿ ਸੈਂਪਲ ਕੱਢ ਕੇ ਦੇ ਆ।
ਓਹੋ ਭਾਜੀ, ਤੁਸੀਂ ਠੀਕ ਹੋ, ਭਾਜੀ, ਤੁਸੀਂ ਸੈਂਪਲ ਕੱਢ ਹੀ ਨਹੀਂ ਸਕਦੇ।
ਵੀਰ ਜੀ, ਮੈਨੂੰ ਉਹਨਾਂ
ਤੁਹਾਡੀ ਅੱਜ ਵਾਰੀ ਲੱਗੀ ਹੋਣੀ, ਵਾਰੀ ਲੱਗੀ ਹੋਣੀ। ਤੁਹਾਨੂੰ ਇੱਕ ਹੋਰ ਸਕੈਂਡਲ ਦੱਸਦਾ, ਇੱਧਰ ਆਓ। ਆ ਲਓ, ਆਪਾਂ ਕੀ ਕਰਨੇ ਤੁਹਾਡੇ ਸੈਂਪਲ? ਤੁਹਾਡੇ ਭਾਜੀ, ਆਹ ਫੜ ਲਓ, ਆਹ ਫੜ ਲਓ। ਇੱਥੇ ਕੀ ਚੱਲਦਾ ਵਾ ਤੁਹਾਨੂੰ ਦੱਸੀਏ। ਇੱਥੇ ਵਾਰੀਆਂ ਲੱਗੀਆਂ ਵਾ, ਹਰ ਦੁਕਾਨਦਾਰ ਦੀ ਅਲੱਗ ਵਾਰੀ ਆ, ਇੱਕ ਦਿਨ ਕਿਸੇ ਦੀ, ਇੱਕ ਦਿਨ ਕਿਸੇ ਦੀ। ਅੱਜ ਇਹ ਸੈਲੋ ਵਾਲੇ ਦੀ ਹੀ, ਇਹਨੂੰ ਪਰਚੀਆਂ ਮਿਲਣਗੀਆਂ। ਅੱਜ ਇਹ ਦਵਾਈਆਂ ਦੇਗਾ ਮਰੀਜ਼ਾਂ ਨੂੰ ਲਿਆ ਕੇ, ਉਹਨਾਂ ਦੇ ਸੈਂਪਲ ਕੱਢੇਗਾ ਤਾਂ ਕਿ ਕਮਿਸ਼ਨ ਸਾਰੀ ਇਹਨਾਂ ਨੂੰ ਮਿਲੇ, ਕਿਉਂਕਿ ਮਰੀਜ਼ ਆਪਣੀ ਮਰਜ਼ੀ ਨਾਲ ਕਿਤੋਂ ਦਵਾਈ ਨਹੀਂ ਲੈ ਸਕਦਾ। ਮੰਗਲਵਾਰ ਕਿਸੇ ਦੀ ਵਾਰੀ, ਬੁੱਧਵਾਰ ਕਿਸੇ ਦੀ ਵਾਰੀ। ਇਹ ਹਸਪੀਟਲ ਗੁਰੂ ਨਾਨਕ ਹਸਪੀਟਲ ਹੈਗਾ, ਉੱਥੇ ਕੰਮ ਚੱਲਣ ਦਿਆ ਅੱਜ। ਦੇਖਿਆ, ਡਾਕਟਰ ਸਾਹਿਬ ਆਪਣੇ ਮੂੰਹੋਂ ਕਹਿ ਰਹੇ ਸਾਡਾ ਉਹ ਬੰਦਾ ਨਹੀਂਗਾ, ਨਾ ਹੀ ਉਹਨੂੰ ਬੁਲਾਇਆ ਵਾ। ਇਹ ਬੜਾ ਵੱਡਾ ਸਕੈਂਡਲ ਚੱਲਣ ਦਿਆ। ਉੱਤੋਂ ਤੁਹਾਡੇ ਸਾਹਮਣੇ ਉਹ ਕਿੱਦਾਂ ਆਕੜ ਕੇ ਗੱਲ ਕਰ ਰਿਹਾ, ਉਹ ਆਪਣੇ ਮਾਲਕਾਂ ਨੂੰ ਫੋਨ ਕਰ ਰਿਹਾ। ਮਤਲਬ ਕਿ ਪੂਰੀ ਇੱਥੇ ਬਦਮਾਸ਼ੀ ਨਾਲ ਕੰਮ ਹੋ ਰਿਹਾ ਵਾ। ਸਭ ਰਲੇ ਮਿਲੇ ਨੇ, ਹੁਣ ਇੱਕ ਦੂਜੇ ਤੋਂ ਮੁੱਕਰਨ ਦੇ ਨੇ ਕਿ ਅਸੀਂ ਨਹੀਂ ਬੁਲਾਇਆ।